ਅਬਾਊਟ ਮੀ ਭਾਗ ਦੂਜਾ, ਲੇਖਕ ਜਸਟਨ ਢਿੱਲੋਂ ਜੀ। ਫੇਰ ਵੀ ਪੜ੍ਹਾਈ ਦਾ ਸਿਲਸਿਲਾ ਜਾਰੀ ਰਿਹਾ। ਮੈਂ ਮੇਰੀ ਇਨਸਲਟ ਦਾ ਜਵਾਬ ਆਪਦੀ ਪੜ੍ਹਾਈ ਨਾਲ ਦੇਣਾ। ਪੂਰੀ ਕਲਾਸ ਵਿੱਚੋਂ ਕਦੇ ਫਸਟ ਆਉਣਾ ਤੇ ਕਦੇ ਸੈਕਿੰਡ। ਨਰਸਰੀ ਤੋਂ ਲੈ ਕੇ ਚੌਥੀ ਜਮਾਤ ਤੱਕ ਤਾਂ ਮੈਂ ਪੜ੍ਹਾਈ ਵਿੱਚੋਂ ਸਭ ਤੋਂ ਅੱਵਲ ਆਉਣਾ। ਜਮਾਤ ਤੀਜੀ ਵਿੱਚ ਆ ਕੇ ਮੇਰਾ ਦੂਜਾ ਆਪਰੇਸ਼ਨ ਕਰਾਉਣ ਦੀ ਤਿਆਰੀ ਕੀਤੀ ਗਈ। ਡਾਕਟਰਾਂ ਕੋਲ ਪਹੁੰਚ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪੰਦਰਾਂ ਹਜ਼ਾਰ ਰੁਪਏ ਖਰਚ ਆਵੇਗਾ ਇਕੱਲੇ ਆਪਰੇਸ਼ਨ ਦਾ ਤੇ ਦਵਾਈਆਂ ਦਾ ਅਲੱਗ ਤੋਂ। ਉਹਨਾਂ ਸਮਿਆਂ ਵਿੱਚ ਪੰਦਰਾਂ ਹਜ਼ਾਰ ਰੁਪਏ ਵੀ ਬਹੁਤ ਵੱਡੀ ਰਕਮ ਸੀ ਗਰੀਬ ਬੰਦੇ ਲਈ। ਘਰਦਿਆਂ ਦੇ ਚਿਹਰੇ ਤੇ ਨਮੋਸ਼ੀ ਆ ਗਈ। ਮੇਰਾ ਦੂਸਰਾ ਆਪਰੇਸ਼ਨ ਕਰਾਉਣ ਲਈ ਘਰਦਿਆਂ ਨੂੰ ਬਹੁਤ ਦੌੜ ਭੱਜ ਕਰਨੀ ਪਈ। ਜਾਂਦੀ ਹੱਦ ਨੂੰ ਹਿੰਮਤ ਹਾਰ ਕੇ ਬੈਠਣ ਵਾਲੇ ਵੀ ਹੀ ਨਹੀਂ ਸੀ। ਪਿੰਡ ਦੇ ਕਿਸੇ ਬੰਦੇ ਨੂੰ ਪਤਾ ਲੱਗਾ ਕਿ ਅਮਰੀਕ ਦਾ ਮੁੰਡਾ ਖੰਡਾ ਪੈਦਾ ਹੋਇਆ ਹੈ ਤੇ ਉਹ ਉਸਦੇ ਇਲਾਜ ਲਈ ਬੜੀ ਦੌੜ ਭੱਜ ਕਰਦੇ ਫਿਰਦੇ ਨੇ, ਤਾਂ ਉਹ ਇਨਸਾਨ ਸਾਡੇ ਲਈ ਰੱਬ ਬਣ ਕੇ ਬੌੜਿਆ। ਉਹ ਘਰ ਆਇਆ ਤੇ ਉਹਨੇ ਦੱਸਿਆ ਕਿ ਮੇਰੀ ਭਾਣਜੀ ਵੀ ਖੰਡਾ ਹੀ ਪੈਦਾ ਹੋਈ ਸੀ ਤੇ ਉਸਦੇ ਦੋਵੇਂ ਆਪਰੇਸ਼ਨ ਹੋ ਚੁੱਕੇ ਹਨ ਤੇ ਉਹ ਵੀ ਬਿਲਕੁਲ ਫ੍ਰੀ। ਮੇਰੇ ਮਾਂ-ਪਿਓ ਬੜੇ ਹੈਰਾਨ ਹੋਏ ਕਿ ਇੰਨੇ ਵੱਡੇ ਆਪਰੇਸ਼ਨ ਤੇ ਉਹ ਵੀ ਫ੍ਰੀ ਵਿੱਚ। ਮੇਰੇ ਪਿਓ ਨੇ ਪੁੱਛਿਆ, ਉਹ ਕਿਵੇਂ? ਤਾਂ ਉਸਨੇ ਦੱਸਿਆ ਕਿ ਅੰਮ੍ਰਿਤਸਰ ਵਿੱਚ ਛੇਹਰਟਾ ਰੋਡ ਤੇ ਇੱਕ ਅਮਨਦੀਪ ਹਸਪਤਾਲ ਹੈ, ਬਹੁਤ ਵੱਡਾ, ਉੱਥੇ ਖੰਡੇ ਬੱਚਿਆਂ ਦਾ ਫ੍ਰੀ ਵਿੱਚ ਇਲਾਜ ਕੀਤਾ ਜਾਂਦਾ ਹੈ ਤੇ ਦਵਾਈਆਂ ਦੀ ਸਹੂਲਤ ਵੀ ਫ੍ਰੀ ਹੈ। ਇੱਕ ਵੱਖਰੀ ਕਾਰਡ ਵਾਲੀ ਸਹੂਲਤ ਵੀ ਦਿੱਤੀ ਜਾਂਦੀ ਹੈ, ਜਿਸ ਅਨੁਸਾਰ ਮੈਨੂੰ ਹਰ ਰੋਗ ਦੀ ਦਵਾਈ ਮੁਫਤ ਮਿਲਣੀ ਹੈ ਤੇ ਕਿਸੇ ਵੀ ਤਰ੍ਹਾਂ ਦੇ ਵੱਡੇ ਇਲਾਜ ਲਈ ਮੁਫਤ ਸਹੂਲਤ ਵੀ ਮਿਲਣੀ ਹੈ। ਇੰਨਾ ਸੁਣਦੇ ਹੀ ਮੇਰੀ ਮਾਂ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਹ ਬਹੁਤ ਖੁਸ਼ ਹੋਈ, ਪਰ ਮੇਰੇ ਪਿਓ ਦੇ ਮਨ ਵਿੱਚ ਵਹਿਮ ਸੀ, ਕਿਤੇ ਸਾਡਾ ਉੱਥੇ ਗੇੜਾ ਲੱਗਿਆ ਵਿਅਰਥ ਨਾ ਜਾਵੇ। ਪਹਿਲਾਂ ਉਹਨਾਂ ਨੇ ਪੱਕਾ ਪਤਾ ਕਰਨਾ ਚਾਹਿਆ ਤੇ ਉਸ ਭਾਈ ਤੋਂ ਹਸਪਤਾਲ ਵਾਲਿਆਂ ਦਾ ਨੰਬਰ ਮੰਗਵਾਇਆ ਗਿਆ। ਨੰਬਰ ਮੰਗਵਾ ਕੇ ਕਾਲ ਮਿਲਾ ਕੇ ਸਾਰੀ ਗੱਲ ਸਪਸ਼ਟ ਕੀਤੀ ਗਈ। ਹਸਪਤਾਲ ਵਾਲਿਆਂ ਸਾਨੂੰ ਜਲਦੀ ਤੋਂ ਜਲਦੀ ਪਹੁੰਚ ਕਰਨ ਦੀ ਸਲਾਹ ਦਿੱਤੀ। ਇਸ ਨਾਲ ਮੇਰੇ ਮਾਂ-ਪਿਓ ਨੂੰ ਪੂਰੀ ਤਸੱਲੀ ਹੋ ਚੁੱਕੀ ਸੀ ਕਿ ਸਾਡੇ ਬੱਚੇ ਦਾ ਇਲਾਜ ਸੰਭਵ ਹੈ। ਮੇਰੇ ਮਾਪਿਆਂ ਨੇ ਬਿਨਾਂ ਦੇਰੀ ਕੀਤੇ ਦਿਨਾਂ ਵਿੱਚ ਹੀ ਅੰਮ੍ਰਿਤਸਰ ਦੀ ਤਿਆਰੀ ਕਰ ਲਈ। ਮੈਨੂੰ ਅੰਮ੍ਰਿਤਸਰ ਲਿਜਾਣ ਲਈ ਤੇ ਨਾਲ ਹੀ ਥੋੜ੍ਹੇ ਬਹੁਤੇ ਪੈਸਿਆਂ ਦਾ ਵੀ ਪ੍ਰਬੰਧ ਕਰ ਲਿਆ ਗਿਆ, ਕਿਉਂਕਿ ਇਲਾਜ ਬੇਸ਼ੱਕ ਫ੍ਰੀ ਸੀ ਪਰ ਜ਼ਰੂਰਤ ਪੈ ਸਕਦੀ ਸੀ ਪੈਸਿਆਂ ਦੀ। ਕਰਦੇ ਕਰਾਉਂਦੇ ਉਹਨਾਂ ਨੇ ਪੰਜ ਹਜ਼ਾਰ ਰੁਪਏ ਦਾ ਪ੍ਰਬੰਧ ਕਰ ਲਿਆ। ਮੈਨੂੰ ਸਕੂਲ ਵਿੱਚੋਂ ਛੁੱਟੀਆਂ ਦਵਾ ਦਿੱਤੀਆਂ ਗਈਆਂ।
ਅਸੀਂ ਹੁਣ ਪੂਰੀ ਤਰ੍ਹਾਂ ਅੰਮ੍ਰਿਤਸਰ ਜਾਣ ਦੀ ਤਿਆਰੀ ਵਿੱਚ ਸੀ। ਜਾਣ ਤੋਂ ਇੱਕ ਦਿਨ ਪਹਿਲਾਂ ਸਾਰੀ ਤਿਆਰੀ ਕਰ ਲਈ ਗਈ। ਅਗਲੀ ਸਵੇਰ ਅਸੀਂ ਅੰਮ੍ਰਿਤਸਰ ਜਾਣਾ ਸੀ। ਅਸੀਂ ਜਲਦੀ ਸੌਂ ਗਏ। ਅਗਲੀ ਸਵੇਰ ਗੱਡੀ ਵਾਲਾ ਡਰਾਈਵਰ ਵੀਰ ਦਿੱਤੇ ਸਮੇਂ ਮੁਤਾਬਕ ਸੱਤ ਵਜੇ ਨੂੰ ਸਾਡੇ ਘਰ ਪਹੁੰਚ ਚੁੱਕਾ ਸੀ। ਅਸੀਂ ਗੁਰੂ ਮਹਾਰਾਜ ਜੀ ਦਾ ਨਾਮ ਲੈ ਕੇ ਅੰਮ੍ਰਿਤਸਰ ਵੱਲ ਨੂੰ ਰਵਾਨਾ ਹੋ ਗਏ। ਸਾਨੂੰ ਸਫ਼ਰ ਤੇ ਸਾਢੇ ਤਿੰਨ ਘੰਟਿਆਂ ਦਾ ਸਮਾਂ ਲੱਗਣਾ ਸੀ। ਰਸਤੇ ਵਿੱਚ ਕਿਸੇ ਹੋਟਲ ਤੇ ਮੋਗੇ ਵਿੱਚ ਅਸੀਂ ਗੱਡੀ ਰੋਕ ਕੇ ਚਾਹ ਪੀਤੀ ਤੇ ਮੇਰੇ ਲਈ ਕੁਝ ਫਲ ਫਰੂਟ ਵੀ ਲੈ ਲਏ। ਅਸੀਂ ਫਿਰ ਮੋਗੇ ਤੋਂ ਅੰਮ੍ਰਿਤਸਰ ਨੂੰ ਚੱਲ ਪਏ। ਅਸੀਂ ਸਾਢੇ ਗਿਆਰਾਂ ਬਾਰਾਂ ਵਜੇ ਕਰੀਬ ਹਸਪਤਾਲ ਵਿੱਚ ਪਹੁੰਚ ਚੁੱਕੇ ਸੀ। ਹਸਪਤਾਲ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਹੈ। ਚਾਰੇ ਪਾਸੇ ਮਰੀਜ਼ ਹੀ ਮਰੀਜ਼। ਮੈਨੂੰ ਘਬਰਾਹਟ ਹੀ ਬਹੁਤ ਜ਼ਿਆਦਾ ਮਹਿਸੂਸ ਹੋ ਰਹੀ ਸੀ ਤੇ ਡਰ ਵੀ ਲੱਗ ਰਿਹਾ ਸੀ, ਕਿਉਂਕਿ ਉਸ ਸਮੇਂ ਮੇਰੀ ਉਮਰ ਮਹਿਜ ਅੱਠ ਸਾਲ ਦੀ ਹੀ ਸੀ। ਅਸੀਂ ਰਿਸੈਪਸ਼ਨ ਤੇ ਗਏ ਤੇ ਫਾਈਲ ਤਿਆਰ ਕਰਵਾਉਣ ਲਈ ਕਿਹਾ। ਮੈਂ ਤੇ ਮੇਰੀ ਮਾਂ ਇੱਕ ਜਗ੍ਹਾ ਤੇ ਬੈਠ ਗਏ ਤੇ ਮੇਰੇ ਪਿਓ ਨੇ ਫਾਈਲ ਲਈ ਭੱਜ ਦੌੜ ਕਰਨੀ ਸ਼ੁਰੂ ਕਰ ਦਿੱਤੀ। ਫਾਈਲ ਬਣਾਉਣ ਤੋਂ ਬਾਅਦ ਵੀ ਅਸੀਂ ਪੂਰਾ ਇੱਕ ਘੰਟਾ ਰਿਸੈਪਸ਼ਨ ਤੇ ਬੈਠੇ ਰਹੇ। ਫਿਰ ਇੱਕ ਸਟਾਫ ਦੀ ਮੈਡਮ ਵੱਲੋਂ ਅੰਦਰ ਬੁਲਾਇਆ ਗਿਆ। ਅੱਗੇ ਡਾਕਟਰ ਸਾਹਿਬ ਬੈਠੇ ਸਨ। ਉਹਨਾਂ ਨੇ ਮੁਸਕਰਾਉਂਦੇ ਹੋਏ ਚਿਹਰੇ ਨਾਲ ਮੈਨੂੰ ਦੇਖਿਆ ਤੇ ਬੁਲਾਇਆ। ਕਹਿੰਦੇ, "ਹਾਂਜੀ ਬੇਟਾ, ਕਿਵੇਂ ਹੋ? ਸਾਡਾ ਬਰੇਵ ਬੁਆਏ ਆਪਰੇਸ਼ਨ ਕਰਾਉਣ ਲਈ ਆਇਆ ਹੈ ਸਾਡੇ ਕੋਲ।" ਇੰਨਾ ਆਖ ਕੇ ਮੈਨੂੰ ਤੇ ਮੇਰੀ ਮਾਂ ਨੂੰ ਬਾਹਰ ਭੇਜ ਦਿੱਤਾ। ਅੰਦਰ ਮੇਰੇ ਡੈਡੀ ਨਾਲ ਡਾਕਟਰ ਸਾਹਿਬ ਨੇ ਕਾਫੀ ਸਮਾਂ ਗੱਲਬਾਤ ਕੀਤੀ। ਫਿਰ ਮੇਰੇ ਡੈਡੀ ਨੇ ਬਾਹਰ ਆ ਕੇ ਦੱਸਿਆ ਕਿ ਪਹਿਲਾਂ ਮੈਨੂੰ ਤਿੰਨ ਦਿਨਾਂ ਲਈ ਐਡਮਿਟ ਕੀਤਾ ਜਾਵੇਗਾ ਅਤੇ ਟ੍ਰੀਟਮੈਂਟ ਕੀਤਾ ਜਾਵੇਗਾ। ਮੈਨੂੰ ਗਰਾਊਂਡ ਫਲੋਰ ਤੇ ਹੀ ਬੈੱਡ ਮਿਲਿਆ ਸੀ। ਮੈਂ ਉਹ ਤਿੰਨ ਦਿਨ ਵੀ ਬੜੀ ਮੁਸ਼ਕਲ ਨਾਲ ਉਸ ਬੈੱਡ ਤੇ ਗੁਜ਼ਾਰੇ। ਤਿੰਨੋਂ ਦਿਨ ਮੇਰੇ ਟੈਸਟ ਹੋਣੇ ਤੇ ਤਿੰਨੇ ਦਿਨ ਹੀ ਮੈਨੂੰ ਵੱਧ ਤੋਂ ਵੱਧ ਫਲ ਫਰੂਟ ਖਵਾਏ ਗਏ ਤੇ ਪਾਣੀ ਸਭ ਤੋਂ ਵੱਧ ਪਿਆਇਆ ਗਿਆ। ਆਪਰੇਸ਼ਨ ਵਾਲੇ ਦਿਨ ਸ਼ਾਮ ਦੇ ਚਾਰ ਵਜੇ ਮੈਨੂੰ ਤੇ ਮੇਰੇ ਡੈਡੀ ਨੂੰ ਉੱਪਰ ਤੀਜੇ ਫਲੋਰ ਤੇ ਬੁਲਾਇਆ ਗਿਆ। ਉੱਥੇ ਪਹੁੰਚਣ ਤੇ ਮੌਕੇ ਤੇ ਹੀ ਦੱਸਿਆ ਗਿਆ ਕਿ ਹੁਣੇ ਤੁਹਾਡੇ ਬੱਚੇ ਦਾ ਆਪਰੇਸ਼ਨ ਕੀਤਾ ਜਾਣਾ ਹੈ। ਮੇਰੇ ਨਾਲ ਮੇਰੇ ਡੈਡੀ ਵੀ ਬਹੁਤ ਘਬਰਾਏ ਹੋਏ ਸਨ। ਮੇਰੇ ਡੈਡੀ ਦੇ ਕੋਲ ਬੈਠੇ ਹੋਏ ਹੀ ਮੇਰੇ ਇੰਜੈਕਸ਼ਨ ਲਗਾਇਆ ਗਿਆ। ਇੰਜੈਕਸ਼ਨ ਲਗਾਉਣ ਤੋਂ ਬਾਅਦ ਮੇਰੇ ਡੈਡੀ ਨੂੰ ਬਾਹਰ ਭੇਜ ਦਿੱਤਾ ਗਿਆ ਤੇ ਮੈਨੂੰ ਆਪਰੇਸ਼ਨ ਥੀਏਟਰ ਵਿੱਚ ਲਿਜਾਇਆ ਗਿਆ। ਪਹਿਲਾਂ ਤਾਂ ਬੈੱਡ ਤੇ ਬਿਠਾ ਕੇ ਮੇਰੇ ਨਾਲ ਗੱਲਾਂ ਬਾਤਾਂ ਕੀਤੀਆਂ ਗਈਆਂ ਮੇਰਾ ਦਿਲ ਬਹਿਲਾਉਣ ਲਈ। ਗੱਲਾਂ ਕਰਦੇ ਕਰਦੇ ਇੱਕਦਮ ਮੇਰਾ ਦਿਮਾਗ ਭਾਰੀ ਹੋਣ ਲੱਗ ਪਿਆ। ਡਾਕਟਰ ਨੇ ਮੈਨੂੰ ਬੈੱਡ ਤੇ ਲੇਟਣ ਲਈ ਕਿਹਾ।
ਤੇ ਮੈਂ ਅੱਧਾ ਬੇਸੁਰਤ ਹੋ ਚੁੱਕਾ ਸੀ। ਮੈਨੂੰ ਬਹੁਤਾ ਤੇ ਯਾਦ ਨਹੀਂ, ਪਰ ਧੁੰਦਲਾ ਧੁੰਦਲਾ ਯਾਦ ਹੈ ਕਿ ਜਦੋਂ ਮੈਂ ਬੈੱਡ ਤੇ ਲੇਟ ਗਿਆ ਸੀ ਤਾਂ ਮੇਰੇ ਸਿਰ ਵਾਲੇ ਪਾਸੇ ਉੱਪਰ ਇੱਕ ਗੋਲ ਜਿਹੇ ਆਕਾਰ ਦਾ ਸਟੈਂਡ ਖੜ੍ਹਾ ਕੀਤਾ ਗਿਆ ਸੀ ਤੇ ਉਸ ਵਿੱਚ ਲੱਗੀਆਂ ਚਾਰ ਲਾਈਟਾਂ ਤੇ ਤੇਜ਼ ਰੋਸ਼ਨੀ ਨੇ ਮੈਨੂੰ ਅੱਖਾਂ ਬੰਦ ਕਰਨ ਲਈ ਮਜਬੂਰ ਕਰ ਦਿੱਤਾ। ਮੈਨੂੰ ਮਹਿਸੂਸ ਹੋਇਆ ਕਿ ਜਿਵੇਂ ਮੇਰੇ ਮੂੰਹ ਉੱਪਰ ਆਕਸੀਜਨ ਮਾਸਕ ਲਗਾ ਕੇ ਚੈੱਕ ਕੀਤਾ ਜਾ ਰਿਹਾ ਹੈ ਕਿ ਕਿਹੜਾ ਮੇਰੇ ਲਈ ਸਹੀ ਰਹੇਗਾ। ਮਾਸਕ ਲਗਾਉਣ ਲਈ ਮੈਂ ਪੂਰਾ ਸੁੰਨ ਹੋ ਚੁੱਕਾ ਸੀ। ਉਸ ਤੋਂ ਬਾਅਦ ਵਿੱਚ ਤਾਂ ਮੇਰੀ ਆਈ ਸੀ ਵਿੱਚ ਆਈ ਸੀ ਯੂ ਵਿੱਚ ਪੂਰੇ ਚਾਰ ਘੰਟਿਆਂ ਬਾਅਦ ਅੱਖ ਖੁੱਲ੍ਹੀ। ਜਦੋਂ ਮੈਂ ਹੋਸ਼ ਵਿੱਚ ਆਇਆ ਤਾਂ ਛੇ ਪਾਈਪਾਂ ਮੇਰੀ ਛਾਤੀ ਤੇ ਲਗਾਈਆਂ ਹੋਈਆਂ ਸਨ ਤੇ ਖੱਬੇ ਪਾਸੇ ਹੱਥ ਤੇ ਮਿਡਲ ਫਿੰਗਰ ਤੇ, ਜੋ ਕਿ ਮੇਰੇ ਦਿਲ ਦੀਆਂ ਧੜਕਣਾਂ ਦੀ ਰੀਡਿੰਗ ਦੱਸ ਰਹੀ ਸੀ ਸ਼ਾਇਦ। ਮੈਂ ਬੋਲਣ ਦੀ ਕੋਸ਼ਿਸ਼ ਕੀਤੀ ਤਾਂ ਮੈਥੋਂ ਬਿਲਕੁਲ ਵੀ ਬੋਲਿਆ ਨਹੀਂ ਗਿਆ, ਕਿਉਂਕਿ ਚਾਰ ਘੰਟੇ ਲਗਾਤਾਰ ਮੇਰਾ ਮੂੰਹ ਖੁੱਲ੍ਹਾ ਰਹਿਣ ਕਾਰਨ ਤੇ ਦਵਾਈਆਂ ਦੇ ਅਸਰ ਕਾਰਨ ਮੇਰੀ ਜੀਭ ਸੁੱਜ ਚੁੱਕੀ ਸੀ ਤੇ ਮੈਂ ਬੇਵੱਸ ਹੋ ਕੇ ਬੋਲਣ ਦੀ ਕੋਸ਼ਿਸ਼ 'ਚ ਲੱਗ ਰਿਹਾ ਸੀ ਤੇ ਇੰਨੇ ਨੂੰ ਇੱਕ ਨਰਸ ਅੰਦਰ ਆਈ, ਜੋ ਕਿ ਮੈਨੂੰ ਹੋਸ਼ ਵਿੱਚ ਆਇਆ ਵੇਖ ਕੇ ਡਾਕਟਰ ਨੂੰ ਬੁਲਾ ਲਿਆਈ। ਮੈਨੂੰ ਪੁੱਛਿਆ ਗਿਆ ਕਿ ਪਹਿਲਾਂ ਮੰਮੀ ਨੂੰ ਮਿਲਣਾ ਹੈ ਕਿ ਡੈਡੀ ਨੂੰ? ਮੇਰਾ ਜਵਾਬ ਸੀ ਮੰਮੀ ਨੂੰ, ਕਿਉਂਕਿ ਮੈਂ ਬਹੁਤ ਹੀ ਜ਼ਿਆਦਾ ਡਰਿਆ ਹੋਇਆ ਸੀ। ਨਰਸ ਨੇ ਮੇਰੀ ਮਾਂ ਨੂੰ ਆਈ ਸੀ ਯੂ 'ਚ ਬੁਲਾਇਆ ਤੇ ਮੇਰੇ ਨਾਲ ਗੱਲ ਕਰਵਾਈ। ਮਾਂ ਨੇ ਪੁੱਛਿਆ, ਪੁੱਤ ਕਿਵੇਂ ਐ? ਮੈਂ ਇੱਕੋ ਗੱਲ ਆਖੀ, ਮੰਮੀ ਆਪਾਂ ਘਰੋਂ ਘਰੇ ਕਦੋਂ ਜਾਵਾਂਗੇ? ਤੇ ਮਾਂ ਮੈਂ ਰੋਣ ਲੱਗ ਪਿਆ। ਮਾਂ ਨੇ ਮੈਨੂੰ ਚੁੱਪ ਕਰਾਉਂਦਿਆਂ ਆਖਿਆ, ਕੋਈ ਨਾ ਪੁੱਤ, ਤੂੰ ਠੀਕ ਹੋ ਪਹਿਲਾਂ, ਛੇਤੀ ਘਰ ਜਾਵਾਂਗੇ ਆਪਾਂ। ਮਾਂ ਨੂੰ ਮੇਰੇ ਕੋਲ ਸਿਰਫ ਦਸ ਪੰਦਰਾਂ ਮਿੰਟ ਹੀ ਬੈਠਣ ਦਿੱਤਾ ਗਿਆ। ਉਸ ਤੋਂ ਬਾਅਦ ਵਿੱਚ ਮੇਰੇ ਡੈਡੀ ਨੂੰ ਬੁਲਾਇਆ ਗਿਆ ਤੇ ਉਹਨਾਂ ਨੇ ਪੁੱਛਿਆ, ਕਿਵੇਂ ਐ ਸੋਨੀ? ਮੇਰੇ ਡੈਡੀ ਦਾ ਸੁਭਾਅ ਹੀ ਇੱਦਾਂ ਦਾ ਹੈ, ਉਹਨਾਂ ਨੇ ਕਦੇ ਵੀ ਮੈਨੂੰ ਤੇ ਮੇਰੀ ਭੈਣ ਨੂੰ ਕਦੇ ਵੀ ਪੁੱਤ ਕਹਿ ਕੇ ਨਹੀਂ ਬੁਲਾਇਆ, ਉਹ ਸਿੱਧਾ ਨਾਮ ਹੀ ਲੈਂਦੇ ਹਨ। ਉਹਨਾਂ ਨੇ ਮੈਨੂੰ ਗੱਲੀਂ ਲਾ ਲਿਆ ਤੇ ਆਖਣ ਲੱਗੇ, ਉਹ ਵੇਖ ਕਿੰਨੀਆਂ ਸੋਹਣੀਆਂ ਸੋਹਣੀਆਂ ਮਸ਼ੀਨਾਂ, ਜਦੋਂ ਆਪਾਂ ਘਰ ਜਾਵਾਂਗੇ ਤਾਂ ਇਹਨਾਂ ਦੀਆਂ ਮਸ਼ੀਨਾਂ ਨਾਲ ਚੁੱਕ ਕੇ ਲੈ ਜਾਵਾਂਗੇ। ਫਿਰ ਕੁਝ ਟਾਈਮ ਬਾਅਦ ਡੈਡੀ ਨੂੰ ਵੀ ਬਾਹਰ ਭੇਜ ਦਿੱਤਾ ਗਿਆ। ਮੇਰੇ ਨਾਲ ਦੇ ਆਪਰੇਸ਼ਨ ਵਾਲੇ ਬੱਚੇ ਨੂੰ ਸਹੀ ਪੂਰੇ ਬਾਰਾਂ ਘੰਟਿਆਂ ਤੋਂ ਬਾਅਦ ਆਈ ਸੀ ਯੂ ਤੋਂ ਬਾਹਰ ਕੱਢ ਦਿੱਤਾ ਗਿਆ ਸੀ, ਪਰ ਮੈਨੂੰ ਮੇਰੇ ਸਰੀਰ ਦੀ ਕਮਜ਼ੋਰੀ ਦੀ ਵਜ੍ਹਾ ਕਰਕੇ ਪੂਰੇ ਅਠਤਾਲੀ ਘੰਟਿਆਂ ਤੋਂ ਆਈ ਸੀ ਯੂ ਤੋਂ ਬਾਹਰ ਕੱਢਿਆ ਜਾਂਦਾ ਹੈ।
ਜਦੋਂ ਮੈਂ ਬਾਹਰ ਆਇਆ ਤਾਂ ਉਦੋਂ ਮੇਰੀ ਜੀਭ ਬਹੁਤ ਹੀ ਜ਼ਿਆਦਾ ਸੁੱਜ ਚੁੱਕੀ ਸੀ। ਡਾਕਟਰ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਆਪਰੇਸ਼ਨ ਦੌਰਾਨ ਵਰਤੇ ਗਏ ਟੂਲ ਤੇ ਲੱਗੇ ਕੱਟਾਂ ਦੌਰਾਨ ਤੇ ਕੈਮੀਕਲ ਰਿਐਕਸ਼ਨ ਦੀ ਵਜ੍ਹਾ ਕਾਰਨ ਇਸ ਤਰ੍ਹਾਂ ਹੋਇਆ ਹੈ। ਕੁਝ ਸਮੇਂ ਬਾਅਦ ਆਪਣੇ ਆਪ ਠੀਕ ਹੋ ਜਾਵੇਗਾ। ਆਪਰੇਸ਼ਨ ਤੋਂ ਬਾਅਦ ਆਈ ਸੀ ਯੂ ਚੋਂ ਬਾਹਰ ਲਿਆਉਣ ਤੇ ਬਾਅਦ ਮੇਰੀ ਮਾਂ ਨੇ ਕੁਝ ਗੱਲਾਂ ਦੱਸੀਆਂ, ਜਿਨ੍ਹਾਂ ਨੂੰ ਸੁਣ ਕੇ ਮੈਂ ਹੈਰਾਨ ਰਹਿ ਗਿਆ ਸੀ ਤੇ ਥੋੜ੍ਹਾ ਬਹੁਤ ਡਰ ਵੀ ਗਿਆ ਸੀ। ਉਹ ਗੱਲਾਂ ਜੋ ਵੀ ਸੀ, ਕੁਝ ਜ਼ਿਆਦਾ ਮਾਇਨੇ ਨਹੀਂ ਰੱਖਦੀਆਂ ਸੀ। ਮਾਂ ਨੇ ਦੱਸਿਆ ਕਿ ਜਦੋਂ ਮੈਂ ਆਈ ਸੀ ਯੂ ਵਿੱਚ ਤੈਨੂੰ ਮਿਲਣ ਆਈ ਸੀ ਤਾਂ ਇੱਕ ਮਰੀਜ਼ ਬਹੁਤ ਹੀ ਜ਼ਿਆਦਾ ਗੁੱਸੇ ਵਿੱਚ ਸੀ, ਜਿਸ ਨੇ ਆਪਣੀ ਛਾਤੀ ਤੋਂ ਬੇਵਜ੍ਹਾ ਪਾਈਪਾਂ ਨੂੰ ਪੁੱਟ ਕੇ ਵਗਾ ਕੇ ਮਾਰ ਰਿਹਾ ਸੀ। ਕਹਾਣੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਤੁਹਾਨੂੰ ਸੁਣਾਵਾਂਗੇ। ਕੱਲ੍ਹ ਵਾਲੀ ਕਹਾਣੀ ਜ਼ਰੂਰ ਸੁਣ ਲਈ ਜੀ, ਤਾਂ ਕਿ ਪੂਰੀ ਕਹਾਣੀ ਦਾ ਤੁਹਾਨੂੰ ਪਤਾ ਲੱਗ ਸਕੇ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਪੂਰਾ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣੋ ਜੀ। ਕਮੈਂਟ ਕਰਕੇ ਜ਼ਰੂਰ ਤੋਂ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਬੜੇ ਸਤਿਕਾਰ ਨਾਲ ਸੁਣਨ ਲਈ ਤੁਹਾਡਾ ਬਹੁਤ ਹੀ ਬਹੁਤ ਬਹੁਤ ਧੰਨਵਾਦ ਜੀ।